ਇਹ ਸਰ ਆਪਾਂ ਆਂਡੇ ਹੀ ਬੜੇ ਆਰਾਮ ਨਾਲ ਪਠਾਨਕੋਟੋਂ ਇੱਧਰ, ਪਠਾਨਕੋਟ ਵਾਲੇ ਬਾਈਪਾਸ ਤੋਂ ਆਂਡੇ ਸੀ ਇੱਧਰ ਨੂੰ। ਸਰ ਇੰਜਨ ਦੇ ਵਿੱਚ ਕੋਈ ਲਾਈਟ ਆਈ, ਆਪਾਂ ਗੱਡੀ ਸਾਈਡ ਤੇ ਖਿਲਾਰੀ ਆ।
ਹੂੰ।
ਜਿਸ ਲਈ ਅਸੀਂ ਬੋਨਟ ਚੁੱਕਣ ਦੀ ਕੋਸ਼ਿਸ਼ ਕੀਤੀ, ਥੱਲੋਂ ਆਪਾਂ ਉਹ ਲੌਕ ਖੋਲ ਕੇ ਅੱਗੇ ਜਾ ਕੇ ਬੋਨਟ ਖੋਲਣ ਦੀ ਕੋਸ਼ਿਸ਼ ਕੀਤੀ, ਬੋਨਟ ਹੀ ਨਹੀਂ ਖੁੱਲਿਆ।
ਅੱਛਾ।
ਥੱਲੋਂ ਭੜਾਂਬੇ ਪੈਣ ਦੇ ਸੀ, ਜਿਹਦਾ ਗੈਸ ਨਿਕਲਦੀ ਆ, ਉਹ ਗੈਸ ਟਾਈਪ ਨਿਕਲਣ ਦੀ ਸੀ। ਜਿਹੜੇ ਹੱਥ ਲਾਇਆ, ਹੱਥ ਨਹੀਂ ਸੀ ਲੱਗਣ ਡਿਆ ਉਹਨੂੰ, ਇੰਨਾ ਗਰਮ ਸੀ। ਨਾਲ ਹੀ ਅੱਗ ਪੈ ਗਈ ਆ। ਉਸ ਤੋਂ ਬਾਅਦ ਲਾਗੇ ਕੋਈ ਖਲੋਤਾ ਹੀ ਨਹੀਂ। ਫਾਇਰ ਬ੍ਰਿਗੇਡ ਨੂੰ ਅਸੀਂ ਫੋਨ ਕੀਤਾ, ਬੜੇ ਟਾਈਮ ਨਾਲ ਪੁੱਜ ਗਏ ਆ, ਪਰ ਫਿਰ ਵੀ ਗੱਲ ਨਹੀਂ ਬਣੇਗੀ ਮੇਰੇ ਹਿਸਾਬ ਨਾਲ।
ਤਿੰਨ ਤੋਂ ਤੇ ਕੰਟਰੋਲ ਰੂਮ ਤੁਹਾਨੂੰ ਫਸਟ ਹੀ ਨੋਟ ਹੋਈ ਵੀ ਇੱਕ ਬਰਿਸ਼ਟਾ ਦੇ ਲਾਗੇ ਦਬੁਰਜੀ ਪੁਲ ਦੇ ਕੋਲ ਅ, ਗੱਡੀ ਨੂੰ ਅੱਗ ਲੱਗੀ ਆ। ਮੌਕੇ ਤੇ ਆਏ ਆ, ਮੌਕੇ ਤੇ ਆ ਕੇ ਉਸੇ ਲਈ ਅਸੀਂ ਆ ਕੇ ਫਾਇਰ ਬ੍ਰਿਗੇਡ ਨੂੰ ਕੀਤਾ। ਫਾਇਰ ਬ੍ਰਿਗੇਡ ਬਿਲਕੁਲ ਮੌਕੇ ਤੇ ਪਹੁੰਚ ਗਈ ਆ ਤੇ ਜੋ ਆ ਵੀ ਗੱਡੀ ਤਕਰੀਬਨ ਸਾਰੀ ਸੜ ਚੁੱਕੀ ਆ ਤੇ ਇਹ ਆ ਵੀ ਚਲੋ ਵਾਰਸ ਜਿਹੜੇ ਆ ਉਹਨਾਂ ਦੇ ਬਚ ਚੁੱਕੇ ਆ।
ਜਿਹੜੇ ਵਿੱਚ ਗੱਡੀ ਦੇ ਸਵਾਰ ਸੀ, ਉਹ ਠੀਕ ਠਾਕ ਨੇ ਸਰ?
ਹਾਂ, ਬਿਲਕੁਲ ਠੀਕ ਠਾਕ ਨੇ ਉਹ ਬਿਲਕੁਲ।
ਕੀ ਕਾਰਵਾਈ ਕਰ ਰਹੇ ਤੁਸੀਂ?
ਅਸੀਂ ਕਾਰਵਾਈ ਇਹ ਆ ਵੀ ਚਲੋ ਫਾਇਰ ਬ੍ਰਿਗੇਡ ਨੂੰ ਮਾਰਿਆ ਕੀਤਾ ਵਾ, ਥਾਣੇ ਐਸਐਚਓ ਸਾਹਿਬ ਨੂੰ ਫੋਨ ਕੀਤਾ ਵਾ, ਉਹਨਾਂ ਦੀ ਪੁਲਿਸ ਪਾਰਟੀ ਥਾਣੇ ਵਾਲੇ ਦੀ ਪਹੁੰਚ ਗਈ ਇੱਥੇ ਤੇ ਬਾਕੀ ਜਿਹੜੀ ਕਾਰਵਾਈ ਆ ਉਹ ਜਿੱਦਾਂ ਕਹਿਣਗੇ ਉੱਦਾਂ ਕਰਦੇ ਆ।
ਠੀਕ।